ਬੱਚਾ ਗਿਰ ਗਿਆ ਸੀ।
ਇਹ ਵਿਲਕਦੇ ਹੋਏ ਰਿਸ਼ਤੇਦਾਰ ਅਤੇ ਰੋਂਦੀ ਪਿੱਟਦੀ ਮਾਂ ਇਸ ਸਮੇਂ ਆਪਣੇ ਸਾਢੇ ਕੁ ਪੰਜ ਸਾਲ ਦੇ ਮਾਸੂਮ ਪੁੱਤ ਨੂੰ ਯਾਦ ਕਰ ਕਰਕੇ ਉੱਚੀ ਉੱਚੀ ਉਸ ਨੂੰ ਬੁਲਾ ਰਹੀ ਹੈ। ਇੱਕ ਵਾਰੀ ਫਿਰ ਤੋਂ ਹਸਪਤਾਲ ਵਾਲਿਆਂ ਤੇ ਅਣਗਹਿਲੀ ਦੇ ਦੋਸ਼ ਲੱਗੇ ਨੇ। ਇਸ ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਗਿਆ ਕਿ ਮੁੰਡੇ ਦੇ ਸਿਰਫ ਕੂਹਣੀ ਦੇ ਉੱਪਰ ਸੱਟ ਲੱਗੀ ਸੀ, ਖੇਡਦੇ ਖੇਡਦੇ ਉਹ ਡਿੱਗ ਪਿਆ ਸੀ ਅਤੇ ਵੱਧ ਤੋਂ ਵੱਧ ਉਸ 'ਤੇ ਫ੍ਰੈਕਚਰ ਹੋ ਸਕਦਾ ਸੀ, ਪਰ ਜਦੋਂ ਉਸ ਨੂੰ ਉਹ ਹਸਪਤਾਲ ਲੈ ਕੇ ਪਹੁੰਚਦੇ ਨੇ ਤਾਂ ਕੁਝ ਹੀ ਸਮੇਂ ਬਾਅਦ ਜਦੋਂ ਡਾਕਟਰਾਂ ਨੇ ਉਸ ਨੂੰ ਇੰਜੈਕਸ਼ਨ ਲਗਾਇਆ ਤਾਂ ਮੁੰਡਾ ਨੀਲਾ ਪੈ ਗਿਆ। ਦੇਵੀਗੜ੍ਹ ਰੋਡ ਤੋਂ ਚੱਲਿਆ ਇਹ ਪਰਿਵਾਰ ਕਦੇ ਬਹਾਦਰਗੜ੍ਹ ਤੇ ਕਦੇ ਪਟਿਆਲਾ ਦੇ ਅਮਰ ਹਸਪੀਟਲ ਦੇ ਵਿੱਚ ਆਪਣੇ ਜਵਾਕ ਨੂੰ ਲੈ ਕੇ ਘੁੰਮਦਾ ਰਿਹਾ। ਉਹਨਾਂ ਦਾ ਕਹਿਣਾ ਸੀ ਕਿ ਜਿਸ ਸਮੇਂ ਤੱਕ ਅਸੀਂ ਅਮਰ ਹਸਪਤਾਲ ਪਹੁੰਚੇ, ਉਸ ਤੋਂ ਪਹਿਲਾਂ ਹੀ ਸਾਡਾ ਬੱਚਾ ਪੂਰਾ ਹੋ ਚੁੱਕਿਆ ਸੀ। ਇਹ ਡਾਕਟਰਾਂ ਦਾ ਕਹਿਣਾ ਹੈ ਅਤੇ ਸਾਫ਼ ਅਤੇ ਸਿੱਧੇ ਸ਼ਬਦਾਂ ਦੇ ਵਿੱਚ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਚੰਗਾ ਭਲਾ ਹੱਸਦਾ ਖੇਡਦਾ ਗੱਲਾਂ ਕਰਦਾ ਸਾਡੇ ਨਾਲ ਸਾਡਾ ਪੁੱਤ ਆਇਆ, ਕੂਹਣੀ ਦੇ ਉੱਪਰ ਉਸਦੇ ਮਾੜੀ ਜਿਹੀ ਸੱਟ ਸੀ ਅਤੇ ਇਸ ਤੋਂ ਬਾਅਦ ਡਾਕਟਰਾਂ ਦੇ ਵੱਲੋਂ ਉਸ ਨੂੰ ਟੀਕਾ ਲਗਾਇਆ ਜਾਂਦਾ ਤੇ ਉਸ ਦੀ ਜਾਨ ਲੈ ਲਈ ਜਾਂਦੀ ਹੈ। ਆਖਿਰਕਾਰ ਇਹ ਕਿਹੜਾ ਹਸਪਤਾਲ ਹੈ, ਕਿਹੜਾ ਡਾਕਟਰ ਹੈ ਜਿਸ ਦੇ ਉੱਪਰ ਇਹ ਸਾਰੇ ਇਲਜ਼ਾਮ ਲੱਗੇ ਨੇ? ਪਰਿਵਾਰਕ ਮੈਂਬਰਾਂ ਤੋਂ ਸੁਣਦੇ ਹਾਂ। ਉਹ ਆਖ ਰਹੇ ਨੇ ਕਿ ਇਸ ਹਸਪਤਾਲ ਵਾਲਿਆਂ ਤੇ ਵੱਡੀ ਕਾਰਵਾਈ ਹੋਵੇ ਤਾਂ ਕਿ ਹੋਰ ਕਿਸੇ ਦਾ ਜਵਾਕ ਇਸ ਤਰ੍ਹਾਂ ਦੁਨੀਆ ਤੋਂ ਨਾ ਜਾਵੇ।
ਜੀ ਕਿਰਨ ਘਰ ਉਹਦੀ ਬਾਂਹ ਟੁੱਟ ਗਈ ਸੀ, ਬੱਚੇ ਗਿਰਿਆ ਸੀ, ਐਨ ਹੱਸਦਾ ਖੇਡਦਾ ਸੀਗਾ ਜੀ। ਤੇ ਉਦੋਂ ਉਹਨੂੰ ਉੱਥੇ ਲੈ ਗਏ ਹਸਪਤਾਲ ਜੀ। ਹਸਪਤਾਲ ਜਿੱਥੋਂ ਲੈ ਕੇ ਗਏ ਤੇ ਜੀ ਉੱਥੋਂ ਨਾ ਉਹਨਾਂ ਨੇ ਵੀ ਟੀਕਾ ਗਲਤ ਲਾਤਾ ਜੀ।
ਅੱਛਾ ਜੀ।
ਫੇਰ
ਟੀਕਾ ਲਾਉਣ ਤੋਂ ਬਾਅਦ ਬੱਚਾ ਨੀਲਾ ਹੋ ਗਿਆ ਜੀ ਸਾਡਾ।
ਉੱਥੇ ਤੋਂ ਉਰੇ ਲੈ ਕੇ ਆਇਆ, ਉਹ ਇੱਥੇ ਆਇਆ ਨਾ ਨਾਲ ਡਾਕਟਰ।
ਨਾਲ ਹੋ ਜੀ, ਨਾਲ ਹੋ ਜੀ।
ਉਹ ਡਾਕਟਰ ਨਾਲ ਆਇਆ ਜੀ। ਉਰੇ ਆ ਕੇ ਉਹਨੇ ਫਿਰ ਆਪ ਭੱਜ ਗਿਆ ਜੀ। ਜਦੋਂ ਮੁੰਡਾ ਢੀਲਾ ਹੋ ਗਿਆ, ਮਤਲਬ ਮੁੰਡਾ ਟੀਕਾ ਲਾਉਣ ਸਾਰੀ ਪੂਰਾ ਹੋ ਗਿਆ।
ਕਿੰਨੇ ਸਾਲ ਦਾ ਸੀ?
ਸਾਢੇ
ਸਾਢੇ ਪੰਜ ਸਾਲ ਦਾ।
ਕੀ ਨਾਮ ਕੀ ਹੈ ਜੀ?
ਹਰਸਿਮਰਨ ਸਿੰਘ ਜੀ।
ਅੱਛਾ ਜੀ, ਤੁਹਾਡਾ ਬੇਟਾ ਜੀ?
ਹਾਂਜੀ।
ਅੱਛਾ ਜੀ, ਤੇ ਅੱਜ ਅੱਜ ਗਿਰਿਆ ਸੀ ਜੀ ਉਹ?
ਹਾਂਜੀ, ਗਿਆਰਾਂ ਕੁ ਵਜੇ ਡਿੱਗਿਆ ਜੀ।
ਅੱਛਾ ਜੀ, ਤੇ ਉਸ ਤੋਂ ਬਾਅਦ ਚ ਫਿਰ ਕੀ ਹੋਇਆ ਜੀ?
ਉਦੋਂ ਬਾਅਦ ਚ ਜੀ ਅਸੀਂ ਉੱਥੇ ਲੈ ਕੇ ਆ ਗਏ ਤੇ ਜੀ, ਉਹ ਡੈਡੀ ਲੈ ਕੇ ਆ ਗਏ ਤੇ ਹੱਡੀਆਂ ਵਾਲੇ ਕੋਲ ਜੀ।
ਹਾਂ।
ਸਨੌਰ।
ਹਾਂ।
ਗੁਰਮਨ ਹਸਪੀਟਲ ਹੈ ਤੇ ਨਵਜੋਤ ਡਾਕਟਰ ਦਾ ਨਾਮ ਹੈ, ਜਿਹਨੇ ਜੀ ਗਲਤ ਟੀਕਾ ਲਗਾਇਆ। ਟੀਕਾ ਲਗਾਉਂਦੇ ਹੀ ਸਰਦਾਰ ਸਾਡਾ ਬੱਚਾ ਨੀਲਾ ਹੋ ਗਿਆ।
ਰੈਫਰ ਕਰਕੇ ਗਿਆ ਜੀ।
ਜਦੋਂ ਉਹਨੂੰ ਕਿਹਾ ਜੀ ਵੀ ਸਾਡੇ ਮੇਰੇ ਵੱਸ ਦਾ ਨਹੀਂ ਹੈਗਾ, ਬੱਚੇ ਨੂੰ ਕਹਿੰਦਾ ਚਲੋ ਉੱਥੇ ਲੈ ਚੱਲਦੇ ਆ, ਇੱਥੇ ਬੱਚੇ ਨੂੰ ਛੱਡ ਕੇ ਜੀ ਉਹ ਭੱਜ ਗਿਆ।
ਕੀ ਨਾਮ ਕੀ ਸੀ
ਜਿਹੜਾ ਹੱਡੀਆਂ ਦਾ ਹਸਪਤਾਲ ਹੈ ਜੀ?
ਨਵਜੋਤ ਜੀ।
ਇਹ ਕਿੱਥੇ ਹੈ ਇਹ ਹਸਪੀਟਲ, ਕਿੱਥੇ ਜੀ?
ਇਸ ਦੇਵੀਗੜ੍ਹ ਰੋਡ ਤੇ।
ਇਹ ਹੱਡੀਆਂ ਦਾ
ਹਸਪੀਟਲ ਦਾ ਕੀ ਨਾਮ?
ਹੱਡੀਆਂ ਵਾਲਾ ਦਾ ਜੀ।
ਕੀ ਹਸਪੀਟਲ ਦਾ ਨਾਮ ਦੱਸੋ ਜੀ।
ਹਸਪੀਟਲ ਦਾ ਨਾਮ ਗੁਰਮਨ। ਗੁਰਮਨ।
ਅੱਛਾ ਜੀ।
ਹੁਣ ਕਿਹੜੇ ਹਸਪਤਾਲ?
ਅਸੀਂ ਹੁਣ ਇੱਥੇ ਖੜੇ ਹਾਂ ਜੀ, ਬੱਚਾ ਸਾਡਾ ਅੰਦਰ ਹੈ।
ਨਹੀਂ, ਉਰੇ ਕੋਈ ਡਾਕਟਰ ਨਾਲ ਹ- ਹੱਥੋਂ ਪਾਈ ਵੀ ਹੋਈ ਹੈ ਜੀ ਕੋਈ ਮੌਕੇ ਤੇ?
ਉਹ ਨਹੀਂ ਜੀ, ਇੱਥੇ ਨਹੀਂ ਹੋਈ ਹੈਗੀ ਜੀ।
ਅੱਛਾ ਜੀ।
ਉਹੀ ਭੱਜਿਆ ਜੀ, ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਹੈ ਬੱਚੇ ਮੁੰਡਿਆਂ ਨੇ ਤੇ ਉਹ ਭੱਜ ਗਿਆ ਪਰ ਗੱਡੀ 'ਤੇ ਬੈਠ ਕੇ।
ਹਾਂ। ਅੱਛਾ।
ਜੇ ਉਹਦੇ ਵਿੱਚ ਗਲਤੀ
ਨਹੀਂ, ਉਰੇ ਜਦੋਂ ਬੱਚੇ ਲੈ ਕੇ ਆਏ ਹੋ ਉਸ ਟਾਈਮ? ਅੱਛਾ, ਉਰੇ ਡੈਡ ਹੀ ਆਏਗਾ।
ਇੱਥੇ ਡੈਡ ਹੋਇਆ। ਹੈਲੋ, ਡੈਡ।
ਇਹਨਾਂ ਨੇ ਜਦ ਇੱਥੇ ਵਾਲੇ ਡਾਕਟਰਾਂ ਨੇ ਦੇਖਿਆ ਜੀ ਤਾਂ ਉਸ ਕੇ ਵਿੱਚ ਕੁਝ ਨਹੀਂ ਹੈਗਾ ਸੀ।
ਕਿੰਨੇ ਸਾਲ ਦਾ ਬੱਚਾ ਸੀ?
ਸਾਢੇ ਪੰਜ ਸਾਲ ਦਾ ਜੀ। ਸਾਡੇ ਬੱਚੇ ਦੀ ਜਾਨ ਉਹਨੇ ਹੀ ਲਿੱਤੀ ਹੈ। ਟੀਕਾ
ਨਹੀਂ, ਅੱਜ ਕਾਰਨ ਕੀ ਬਣਿਆ ਜੀ, ਕਿਵੇਂ ਕੋਈ ਐਕਸੀਡੈਂਟ ਹੋਇਆ ਸੀ ਜਾਂ?
ਐਕਸੀਡੈਂਟ ਕੁਝ ਨਹੀਂ ਹੋਇਆ ਜੀ, ਖੇਡਦਾ ਖੇਡਦਾ ਡਿੱਗਿਆ ਜੀ।
ਕਿਥੋਂ ਕ- ਛੱਤ ਤੋਂ ਗਿਰ ਕੇ?
ਨਹੀਂ ਜੀ ਨਹੀਂ, ਨਾਰਮਲ ਨੀਚੇ ਤੋਂ ਹੀ ਜੀ।
ਸੱਟ ਕਿੱਥੇ ਵੱਜੀ ਸੀ ਉਹਦੇ?
ਇੱਥੇ ਇੱਥੇ ਵੱਜੀ ਤੀ ਜੀ, ਇੱਥੇ ਕੋਲ ਤੇ। ਹਾਂਜੀ, ਤੇ ਜਦੋਂ ਆਇਆ ਬੱਚਾ, ਜਦ ਵੀ ਖੇਡਦਾ ਹੀ ਆਇਆ ਰਸਤੇ 'ਚ, ਡਾਕਟਰ ਹਰਜਿੰਦਰ ਕੋਲੇ ਅਸੀਂ ਪਹਿਲਾਂ ਮੈਡੀਸਨ ਵਗੈਰਾ ਦਵਾਉਂਦੇ ਆ ਉਹਨੂੰ, ਤੇ ਉਹ ਉਦੋਂ ਵੀ ਕਹਿ ਰਿਹਾ ਮੈਨੂੰ ਡਾਕਟਰ ਹਰਜਿੰਦਰ ਕੋਲੇ ਲੈ ਚਲੋ ਮੰਮੀ, ਮੈਂ ਠੀਕ ਹੋ ਜਾਵਾਂਗਾ। ਪਰ ਸਾਨੂੰ ਨਹੀਂ ਸੀ ਪਤਾ ਵੀ ਸਾਡਾ ਬੱਚਾ ਇਹ ਚਲਿਆ ਜਾਊਗਾ।
ਤੋਂ ਮਾੜਾ ਜਿਹਾ ਗਿਰਿਆ ਤੇ ਇਹਦਾ ਫ੍ਰੈਕਚਰ ਹੋ ਗਿਆ ਤੇ ਬਹਾਦਰਗੜ੍ਹ ਲੈ ਗਈ ਸੀ।
ਅੱਛਾ ਜੀ।
ਬਹਾਦਰਗੜ੍ਹ ਤੋਂ ਬਾਅਦ ਉਹ ਕਹਿੰਦਾ ਉੱਥੇ ਲੈ ਜਾ ਜੋੜੀਆਂ ਤੇ।
ਅੱਛਾ ਜੀ।
ਉਹ ਜੋੜੀਆਂ ਤੇ ਲੈ ਗਏ, ਉਹਨੇ ਇੰਜੈਕਸ਼ਨ ਗਲਤ ਲਾ ਦਿੱਤੇ।
ਜੋੜੀਆਂ ਕਿਹੜੇ ਹਸਪਤਾਲ ਲੈ ਗਏ ਸੀ ਜੀ?
ਮੇਰੇ ਖਿਆਲ ਨੂਰ ਹੈ ਜੀ ਹਸਪੀਟਲ ਸ਼ਾਇਦ।
ਅੱਛਾ ਜੀ, ਡਾਕਟਰ ਦਾ ਕੀ ਨਾਮ ਹੈ ਪਤਾ ਜੀ?
ਨਹੀਂ, ਡਾਕਟਰ ਦਾ ਕੋਈ।
ਅੱਛਾ, ਉਸ ਤੋਂ ਬਾਅਦ ਕੀ ਹੋਇਆ ਜੀ ਫਿਰ?
ਉਸ ਤੋਂ ਬਾਅਦ ਉਰੇ ਘੁਮਾਉਂਦਾ ਰਿਹਾ ਜੀ ਇਹਨਾਂ ਨੂੰ ਵੀ ਫਲਾਣੇ ਹਸਪਤਾਲ ਲੈ ਕੇ ਜਾਣਾ, ਫਲਾਣੇ, ਉੱਥੋਂ ਫਿਰ ਘੁਮਾ ਕੇ ਉਰੇ ਲਿਆਇਆ। ਜਦੋਂ ਲੈ ਕੇ ਆਇਆ ਤੇ ਉਹਦੀ ਰਸਤੇ 'ਚ।
ਨਹੀਂ, ਹਸਪਤਾਲ ਜਿੱਥੋਂ ਜਦੋਂ ਲੈ ਕੇ ਆਇਆ, ਜਿਹੜਾ ਤੁਸੀਂ ਨੂਰ ਹਸਪਤਾਲ ਦੱਸ ਰਹੇ ਹੋ, ਜਿਹੜਾ ਡਾਕਟਰ ਹੈ ਉਹ ਹੱਡੀਆਂ ਦਾ ਡਾਕਟਰ ਹੈ?
ਹਾਂਜੀ। ਨਹੀਂ ਨਹੀਂ, ਵੈਸੇ ਪ੍ਰਾਈਵੇਟ ਹਸਪੀਟਲ ਹੈ।
ਅੱਛਾ ਜੀ। ਨਹੀਂ, ਉਹਨੇ ਕਿਸੇ ਤਰ੍ਹਾਂ ਦਾ ਜਿਵੇਂ ਉਹ ਦੱਸ ਰਹੇ ਨੇ, ਉਹਦੇ ਘਰ ਦੇ ਦੱਸ ਰਹੇ ਨੇ ਵੀ ਟੀਕਾ ਵਗੈਰਾ ਕਿੱਥੇ ਲਾਇਆ ਟੀਕਾ ਉਹ?
ਹਾਂਜੀ, ਮੇਰੇ ਖਿਆਲ ਸ਼ਾਇਦ ਹਾਂ, ਟੀਕੇ ਵਗੈਰਾ ਲਗਾਇਆ ਉਹਨੇ। ਟੀਕਾ ਉਹ ਬਾਅਦ ਹੀ ਲਾਇਆ ਉਹਨਾਂ।
ਬਾਅਦ 'ਚ ਉਹ ਉੱਥੇ ਆਪਣੇ ਪ੍ਰਾਈਵੇਟ ਹਸਪਤਾਲ 'ਚ ਲਾਇਆ?
ਪ੍ਰਾਈਵੇਟ ਹਸਪਤਾਲ।
ਉਸ ਤੋਂ ਬਾਅਦ ਅਮਰ ਚ ਲੈ ਕੇ ਆਏ ਹੋ?
ਹਾਂਜੀ।
ਉਸ ਤੋਂ ਬਾਅਦ ਅਮਰ ਚ ਲੈ ਕੇ ਆਏ ਹੋ।
ਹਾਂਜੀ।
ਜਦੋਂ ਅਮਰ ਚ ਲੈ ਕੇ ਆਏ ਹੋ ਤਾਂ ਉਹਦੇ ਬੱਚਾ ਪੂਰਾ ਹੋ ਗਿਆ ਜਿੱਕੇ ਜਦੋਂ ਰਸਤੇ 'ਚ ਹੀ ਪੂਰਾ ਹੋ ਗਿਆ?
ਰਸਤੇ 'ਚ ਹੀ।
ਰਸਤੇ 'ਚ ਹੀ ਪੂਰਾ ਹੋ ਗਿਆ।
ਹਾਂਜੀ, ਹਾਂਜੀ।
ਤੁਹਾਡੇ ਕਹਿਣ ਦਾ ਮਤਲਬ ਵੀ ਟੀਕਾ ਅੱਛਾ ਜੀ।
ਗਲਤ ਲਾਇਆ ਗਿਆ। ਹਾਂਜੀ।
ਤੇ ਕਿਸ ਤਰ੍ਹਾਂ ਦੀ ਤੁਸੀਂ ਕਹਿੰਦੇ ਹੋ ਪ੍ਰਸ਼ਾਸਨ
ਅਸੀਂ ਇਨਸਾਫ ਚਾਹੁੰਦੇ ਹਾਂ ਵੀ ਉਹਨਾਂ ਨੂੰ ਸਜ਼ਾ ਮਿਲੇ ਵੀ ਡਾਕਟਰ ਜਿਹੜਾ ਅੱਜ ਸਾਡੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ।
ਜੋੜੀਆਂ ਸੜਕਾਂ ਤੇ ਗੁਰਮਨ ਹਸਪੀਟਲ ਹੈ, ਉੱਥੋਂ ਇੱਕ ਸਾਨੂੰ ਪਤਾ ਲੱਗਿਆ ਕਿ ਛੋਟੇ ਬੱਚੇ ਦੀ ਅਹ, ਮੌਤ ਹੋਈ ਹੈ ਤੇ ਜੋ ਉਹਦੇ ਪੇਰੈਂਟਸ ਸਾਨੂੰ ਸਟੇਟਮੈਂਟ ਲਿਖਾਉਣਗੇ, ਕਾਨੂੰਨ ਅਨੁਸਾਰ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ।
ਡਾਕਟਰ ਦਾ ਕੀ ਨਾਮ ਸੀ?
ਮੈਨੂੰ ਪਤਾ ਲੱਗਾ ਕਿ ਡਾਕਟਰ ਨਵਜੋਤ ਹੈ। ਹਸਪੀਟਲ ਦਾ ਕੀ ਨਾਮ ਹੈ? ਗੁਰਮਨ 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 ਹਸਪੀਟਲ ਦਾ।